ਮੈਂ Manjinder Singh I S P Italy ਤੋਂ ਲਾਈਵ ਹੋਇਆ ਹਾਂ। ਮੇਰੇ ਲਾਈਵ ਹੋਣ ਦਾ ਕਾਰਨ ਓਕੇ ਮੈਂ ਮਨਜਿੰਦਰ ਸਿੰਘ I S P Italy ਤੋਂ ਸਿੱਧਾ ਲਾਈਵ ਹੋਇਆ ਹਾਂ। ਮੇਰੇ ਲਾਈਵ ਹੋਣ ਦਾ ਕਾਰਨ ਜੋ ਆਪਣੇ ਵੀਰ ਇੰਡੀਆ ਤੋਂ ਨਵੇਂ ਆਉਂਦੇ ਆ, ਜਿਨ੍ਹਾਂ ਨੂੰ ਇੱਥੇ ਆ ਕੇ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਉਹਨਾਂ ਨੂੰ ਬੋਲੀ ਦੀ ਵੀ ਪ੍ਰੋਬਲਮ ਆਉਂਦੀ ਹੈ ਤੇ ਉਹਨਾਂ ਨੂੰ ਕਿਹੜੇ ਕਿਹੜੇ ਪੇਪਰ ਕਿੱਥੇ ਕਿੱਥੇ ਜਾ ਕੇ ਬਣਾਉਣ ਦੀ ਲੋੜ ਹੈ, ਉਹਨਾਂ ਬਾਰੇ ਮੈਂ ਅੱਜ ਲਾਈਵ ਹੋਇਆ ਹਾਂ। ਸੋ ਵੀਰ ਮੇਰਿਓ, ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੇ ਵੀ ਕਿਸੇ ਸਾਡੇ ਭਰਾ ਨੇ ਇੰਡੀਆ ਤੋਂ ਆਉਣਾ ਹੈ, ਉਹ ਵੀਰ ਆਪਣੇ ਖੇਤੀ ਵਾਲੇ ਪੇਪਰਾਂ ਦੇ ਉੱਤੇ ਆਉਣ ਦੀ ਘੱਟ ਕੋਸ਼ਿਸ਼ ਕਰਿਓ।
ਸੋ ਚਲੋ ਜੇ ਕੋਈ ਆ ਵੀ ਗਿਆ ਹੈ, ਉਹਨੂੰ ਆ ਕੇ ਇੱਕ ਹਫ਼ਤੇ ਦੇ ਵਿੱਚ ਵਿੱਚ ਕਮੂਨੇ ਦੇ ਵਿੱਚ ਆਪਣੀ ਜਿਹੜੀ ਰਜਿਸਟ੍ਰੇਸ਼ਨ ਕਰਵਾਉਣੀ ਜ਼ਰੂਰੀ ਹੈ। ਮੰਨ ਲਓ ਚੌਵੀ ਘੰਟਿਆਂ ਦੇ ਵਿੱਚ ਵਿੱਚ ਰਜਿਸਟ੍ਰੇਸ਼ਨ ਕਰਾਉਣੀ ਜ਼ਰੂਰੀ ਹੈ ਤੇ ਇੱਕ ਹਫ਼ਤੇ ਦੇ ਵਿੱਚ ਵਿੱਚ ਪ੍ਰਫਾਤੂਰਾ ਨੂੰ ਸੂਚਿਤ ਕਰ ਦੇਣਾ ਹੈ ਕਿ ਵੀ ਮੈਂ ਇਟਲੀ ਵਿੱਚ ਆ ਚੁੱਕਿਆ ਹਾਂ। ਆਪਣੇ ਨੂਲਿਓਸ ਦੇ ਉੱਤੇ ਜੋ ਵੀ ਮਾਲਕ ਹੈ ਉਹਦਾ ਜਿਹੜਾ ਨਾਮ ਈਮੇਲ ਦੇ ਵਿੱਚ ਪਾ ਦਿਓ ਜਾਂ ਡਾਇਰੈਕਟ ਜਾ ਕੇ ਪ੍ਰਫਾਤੂਰੇ ਪੇਸ਼ ਹੋ ਜਾਓ। ਸੋ ਜਿਹੜੇ ਬੰਦਿਆਂ ਨੇ ਤੁਹਾਨੂੰ ਬੁਲਾਇਆ ਹੁੰਦਾ ਹੈ, ਜਿਨ੍ਹਾਂ ਨੇ ਟਾਈਮ ਪਾਸ ਕਰਨਾ ਹੁੰਦਾ ਹੈ, ਉਹਨਾਂ ਨੇ ਤਾਂ ਸਿਰਫ ਇੱਕ ਟਾਈਮ ਪਾਸ ਕਰਨਾ ਹੁੰਦਾ ਹੈ ਕਿ ਕਿਸੇ ਤਰੀਕੇ ਯਾਨੀ ਕਿ ਜੋ ਟਾਈਮ ਦੀ ਲਿਮਟ ਹੈਗੀ ਆ ਉਹ ਨਿਕਲ ਜਾਵੇ ਤੇ ਮੁੜ ਕੇ ਜਿਹੜਾ ਭਾਂਡਾ ਮੈਂ ਜਿਹੜੇ ਬੰਦਿਆਂ ਨੂੰ ਸੱਦਿਆ ਉਹਨਾਂ ਸਿਰ ਭੰਨ ਦਿਆਂ। ਸੋ ਤੁਸੀਂ ਜਦੋਂ ਵੀ ਆਉਣਾ ਹੈ, ਬੋਲੀ ਨਹੀਂ ਵੀ ਆਉਂਦੀ, ਕਿਸੇ ਦਾ ਸਹਾਰਾ ਲੈ ਕੇ ਮਾਲਕ ਤੱਕ ਪਹੁੰਚ ਕਰੋ ਕਿ ਅਸੀਂ ਇਹ ਪੇਪਰ ਜਿਹੜੇ ਆ ਜਮ੍ਹਾਂ ਕਰਾਉਣੇ ਹੈਗੇ ਆ। ਜੇ ਕੋਈ ਇੰਡੀਅਨ ਵਿਅਕਤੀ ਹੈਗਾ ਉਸਦੇ ਦਰ ਵੱਢ ਵੱਢ ਕੇ ਖਾਓ, ਕਿਉਂਕਿ ਉਹਨਾਂ ਨੇ ਤਾਂ ਸਿਰਫ ਟਾਈਮ ਹੀ ਲੰਘਾਉਣਾ ਹੁੰਦਾ ਹੈ ਕਿ ਇਹ ਬੰਦੇ ਦੇ ਪੇਪਰ ਜਿਹੜੇ ਆ ਇਹ ਕਿਸੇ ਤਰੀਕੇ ਕੈਂਸਲ ਹੋ ਜਾਣ, ਟਾਈਮ ਨਿਕਲ ਜਾਵੇ, ਤਾਂ ਜੋ ਮੁੜ ਕੇ ਮੈਨੂੰ ਅਗਲਾ ਕਹਿਣ ਜੋਗਾ ਨਾ ਹੋਵੇ। ਸੋ ਸਾਨੂੰ ਅੱਜ ਦੇ ਲਾਈਵ ਦੇ ਵਿੱਚ ਆਪਾਂ ਨੇ ਡਾਕਟਰੀ ਕਾਰਡ ਸਪੈਡ ਕਿਉਂ ਬਣਾਉਣਾ ਜ਼ਰੂਰੀ ਹੈ, ਡਾਕਟਰੀ ਕਾਰਡ ਬਣਾਉਣੇ ਲਈ ਸਾਨੂੰ ਕਿਹੜੇ-ਕਿਹੜੇ ਡਾਕੂਮੈਂਟਾਂ ਦੀ ਲੋੜ ਪੈਂਦੀ ਹੈ ਤੇ ਸਪੈਡ ਬਣਾਉਣੇ ਲਈ ਸਾਨੂੰ ਕਿਹੜੇ-ਕਿਹੜੇ ਡਾਕੂਮੈਂਟ ਲੱਗਦੇ ਹਨ ਸਾਡੇ। ਜੋ ਡਾਕਟਰੀ ਕਾਰਡ ਜਿਸ ਵੇਲੇ ਅਸੀਂ ਬਣਾਉਣਾ ਹੁੰਦਾ ਹੈ, ਇੱਕ ਕਾਲ ਆਈ ਹੈਗੀ ਆ ਸਾਡੇ ਕਿਸੇ ਵੀਰ ਦੀ। ਹੈਲੋ, ਸਤਿ ਸ੍ਰੀ ਅਕਾਲ।
ਜੀ ਹੋਰ ਕਿੱਦਾਂ ਸਿੱਧਾ ਜੀ?
ਵਧੀਆ ਵਧੀਆ ਜੀ, ਕੌਣ ਤੇ ਕਿੱਥੋਂ ਬੋਲਦੇ ਜੀ?
ਮੈਂ ਜੀ ਇੱਥੇ ਕੁਵੈਤ ਤੋਂ ਬੋਲਦਾ ਸੀ, ਆਪਣੀ ਪਹਿਲਾਂ ਗੱਲ ਹੋਈ ਸੀ ਨਾ।
ਜੀ ਜੀ ਜੀ,
ਹਾਂਜੀ ਹਾਂਜੀ, ਬਹਾਦਰ ਬੋਲਦਾ ਕੁਵੈਤ ਤੋਂ।
ਓਕੇ ਜੀ, ਓਕੇ।
ਪੇਪਰਾਂ ਦੀ ਵੀ ਗੱਲ ਕੀਤੀ ਸੀ ਤਾਂ। ਹਾਂਜੀ ਹਾਂਜੀ ਭਾਈ, ਪੇਪਰ ਕਿੱਦਾਂ ਲੱਗ ਗਿਆ ਨਿਕਲ?
ਜਿਹੜੇ ਪੇਪਰ ਹਜੇ ਸਾਲ ਵਾਲੇ ਪੇਪਰ ਆ, ਇਹ ਤਾਂ ਨਹੀਂ ਹਜੇ ਨਿਕਲਣੇ ਸ਼ੁਰੂ ਹੋਏ।
ਠੀਕ ਆ ਜੀ।
ਇਹ ਉਹਦਾ ਕੋਟਾ ਵਗੈਰਾ ਹਜੇ ਆ ਚੁੱਕਿਆ ਹੈਗਾ ਆ ਜਿੱਦਾਂ ਪਰਫਾਤੂਰਿਆਂ ਨੂੰ, ਤੇ ਹਜੇ ਨਿਕਲਣੇ ਨਹੀਂ ਸ਼ੁਰੂ ਹੋਏ ਹੈਗੇ ਯਾਨੀ ਕਿ।
ਠੀਕ ਹੈ ਜੀ। ਚਾਂਸ ਕਿੱਦਾਂ ਹੈਗੇ ਆ ਨਿਕਲਣ ਦੇ?
ਚਾਂਸ ਚਾਂਸ ਦੀ ਗੱਲ ਇਹ ਹੈਗੀ ਆ ਵੀ ਦੇਖੋ, ਮੈਂ ਐਵੇਂ ਤੁਹਾਡੇ ਨਾਲ ਗੱਲ ਭਰਾ ਮੇਰੇ ਉਹ ਤੁਹਾਡਾ ਤੁਸੀਂ ਆਪਣੇ ਪਿੱਛੋਂ ਕਿੱਥੋਂ ਆਏ? ਇੰਡੀਆ ਤੋਂ, ਨਵੇਂ ਸ਼ਹਿਰ ਤੋਂ ਏਰੀਆ ਤੋਂ ਲੱਗਦੇ ਆ?
ਹਾਂਜੀ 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 ਉਹੀ ਹਾਂਜੀ, ਮੁਕੰਦਪੁਰ ਗਏ ਆਪਣਾ।
ਮੁਕੰਦਪੁਰ ਕਿਹੜਾ ਪਿੰਡ ਹੈ ਜੀ?
ਅੱਪਰ ਅੱਪਰ ਇਹ ਆਪਣਾ ਕੰਗਜੀਰ।
ਓਕੇ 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 ਓਕੇ, ਮੇਰਾ ਤੁਹਾਡੇ ਕੋਲੇ ਹੀ ਆ, ਮੇਰਾ ਵੀ ਤੁਹਾਡੇ ਕੋਲੇ ਹੀ ਆ।
ਹਾਂਜੀ ਹਾਂਜੀ।
ਤੇ ਚੱਕਰ ਚੱਕਰ ਇਹ ਪੈਂਦਾ ਹੈਗਾ, ਦੇਖੋ ਇਹ ਜਿਹੜਾ ਨਾ ਜਿੱਦਾਂ ਆਪਾਂ ਇਹ ਨਹੀਂ ਹੈਗਾ ਵੀ YouTube ਦੇ ਉੱਤੇ ਬਹਿ ਕੇ ਮੈਂ ਤੁਹਾਨੂੰ ਕਹੀ ਜਾਵਾਂ ਜੀ ਹਾਂਜੀ ਵੀ ਨਿਕਲੇ ਆਉਣੇ ਆ ਜਾਂ ਉਹ ਹੋ ਜਾਣੇ ਆ, ਇਹ ਹੈਗੀ ਆ ਇੱਕ ਮੰਨ ਲਓ ਇੱਕ ਟਾਈਮ ਪਾਸ ਕਰਨ ਵਾਲੀਆਂ ਗੱਲਾਂ ਹੁੰਦੀਆਂ।
ਠੀਕ ਹੈ ਜੀ। ਹਾਂਜੀ ਹਾਂਜੀ, ਮੈਂ ਦਲਾਸੇ ਦੇ ਆ ਗਿਆ।
ਹਾਂਜੀ, ਮੇਰੇ ਕੋਲ ਗੱਲ ਹੈਗੀ ਕੋਰੀ ਤਾਂ ਔਰ ਸਿੱਧੀ, ਆਪਾਂ ਗੱਲ ਕਰਦੇ ਆ ਕੋਰੀ ਔਰ ਸਿੱਧੀ ਗੱਲ ਕਰਦੇ ਆ ਜਿਹੜੀ ਚੀਜ਼ ਕਾਨੂੰਨ ਦੇ ਦਾਇਰੇ ਦੇ ਵਿੱਚ ਆਉਂਦੀ ਆ।
ਹਾਂਜੀ ਹਾਂਜੀ।
ਹੁਣ ਮੈਂ ਤੁਹਾਡੇ ਨਾਲ ਗੱਲ ਕਰਦਾ ਕਿ ਤੁਸੀਂ ਮੈਨੂੰ ਪੁੱਛਿਆ ਹੈਗਾ ਵੀ ਸਾਡੇ ਪੇਪਰ ਨਿਕਲੇ ਆਉਣਗੇ ਜਾਂ ਕਿੱਦਾਂ ਕੀ ਜਗ੍ਹਾ, ਤੁਹਾਡੇ ਕਿੰਨੇ ਟਾਈਮ ਦੇ ਪੇਪਰ ਆ?
ਹਾਂਜੀ, ਮੇਰੇ ਦਸੰਬਰ ਆਇਆ ਨੌ ਵੱਜ ਕੇ ਪੰਜ ਮਿੰਟ ਕਸਾਸ ਰੈਡੀ ਤੋਂ।
ਓਕੇ, ਨੌ ਵੱਜ ਕੇ ਪੰਜ ਮਿੰਟ ਦੇ ਹੈਗੇ ਆ। ਮੈਂ ਹੁਣ ਤੁਹਾਨੂੰ ਕਹਿਣਾ ਵੀ ਜੀ ਤੁਹਾਡਾ ਟਾਈਮ ਬਹੁਤ ਪੂਰਾ ਸਹੀ ਆ, ਤੁਹਾਡੇ ਪੇਪਰ ਨਿਕਲੇ ਆਉਣੇ ਆ। ਦੇਖੋ ਅਸੀਂ ਕਹਿੰਦੇ ਵੀ ਪਰਮਾ ਪਰਮਾਤਮਾ ਸਾਰਿਆਂ ਦੇ ਪੇਪਰ ਕੱਢੇ।
ਹਾਂਜੀ
ਹੁਣ ਉਹਦੇ ਵਿੱਚ ਉਹਦੇ ਵਿੱਚ ਇਕੱਲੇ ਆਪਾਂ ਟਾਈਮ ਨੂੰ ਲੈ ਕੇ ਨਹੀਂ ਚੱਲ ਸਕਦੇ ਹੈਗੇ।
ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ, ਉਹ
ਉਹਦੇ ਵਿੱਚ ਦੇਖੋ ਟਾਈਮ ਆਪਣੀ ਜਗ੍ਹਾ ਦੇ ਉੱਤੇ ਸਹੀ ਆ, ਉਹਦੇ ਵਿੱਚ ਜਦੋਂ ਤੁਸੀਂ ਪੇਪਰ ਭਰਨੇ ਆ, ਫਰਜ਼ ਕਰੋ ਮੈਂ ਤੁਹਾਡੇ ਪੇਪਰ ਭਰੇ ਆ, ਤੁਹਾਡਾ ਟਾਈਮ ਆ ਗਿਆ ਨੌ ਵੱਜ ਕੇ ਇੱਕ ਸਕਿੰਟ ਦਾ,
ਹਾਂਜੀ।
ਤੇ ਮੈਂ ਪੇਪਰ ਦਿੱਤੇ ਭਰ, ਤੇ ਮੇਰੀ ਜਿਹੜੀ ਕੁੱਡ ਆ ਉਹਨਾਂ ਨੇ ਮੰਗੀ ਹੈਗੀ ਸਾਢੇ ਸਤਾਈ ਹਜ਼ਾਰ ਰੁਪਈਏ ਦੀ ਕੁੱਡ ਮੰਗੀ ਮੇਰੀ ਉਹਨਾਂ ਨੇ, ਵੀ ਮੇਰੀ ਕੁੱਡ ਜਿਹੜੀ ਲੱਗਣੀ ਤੁਹਾਨੂੰ ਇਟਲੀ ਬੁਲਾਉਣ ਲਈ ਸਾਢੇ ਸਤਾਈ ਹਜ਼ਾਰ ਰੁਪਏ ਦੀ।
ਠੀਕ ਹੈ ਜੀ।
ਹੁਣ ਮੇਰੀ ਕੁੱਡ ਹੈਗੀ ਆ ਦਸ ਹਜ਼ਾਰ ਦੀ,
ਹਾਂਜੀ ਹਾਂਜੀ।
ਤੇ ਤੁਹਾਡਾ ਟਾਈਮ ਹੈਗਾ ਨੌ ਵੱਜ ਕੇ ਇੱਕ ਸਕਿੰਟ ਦਾ, ਤੇ ਮੈਨੂੰ ਦੱਸੋ ਭਈ ਉਹ ਟਾਈਮ ਮੈਨੇ ਰਖਾਉਂਦਾ ਕਿ ਕੁੱਡ ਮੈਨੇ ਰਖਾਉਂਦੀ? ਜਦ ਮੇਰੀ ਕੁੱਡੇ ਦਸ ਹਜ਼ਾਰ ਦੀ ਤਾਂ ਤੁਹਾਡਾ ਟਾਈਮ ਕਿਆ ਕਰੂ ਉੱਥੇ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਠੀਕ ਆ, ਮੈਂ ਮੈਂ ਇਹ ਚੀਜ਼ ਨੂੰ YouTube ਦੇ ਉੱਤੇ ਲਾਈਵ ਹੋ ਕੇ ਮੈਂ ਇਹ ਨਹੀਂ ਕਹਿਣਾ ਵੀ ਜੀ ਤੁਹਾਡੇ ਨਿਕਲੇ ਆਉਣੇ ਆ।
ਹਾਂ, ਤਾਂ ਵਧੀਆ ਹੋਣਾ ਚਾਹੀਦਾ ਨਾ।
ਮੈਂ ਜਿੰਨਾ ਚਿਰ ਪੇਪਰ ਤੁਹਾਡੇ ਕੰਪਲੀਟ ਨਹੀਂ ਹੁੰਦੇ, ਪਰਫਾਤੂਰਾ ਨਹੀਂ ਕੱਢਦਾ, ਉਨਾ ਚਿਰ ਆਪਾਂ ਕਿਸੇ ਨੂੰ, ਹਾਂ ਆਪਾਂ ਉੱਦਾਂ ਗੱਲ ਕਰਦੇ ਵੀ ਟਾਈਮ ਜਿਹੜਾ ਹੈ, ਚਲੋ ਟਾਈਮ ਵਧੀਆ ਆ,
ਟਾਈਮ ਸਹੀ ਆ।
ਟਾਈਮ ਨੌ ਪੰਜ ਵੱਜ ਕੇ ਪੰਜ ਮਿੰਟ ਸਹੀ ਆ, ਜੇ ਟਾਈਮ ਸਹੀ ਆਪਾਂ ਕਹਿੰਦੇ ਆ, ਪਰ ਉਹਦੇ ਅੰਦਰ ਤੁਹਾਡੇ ਮਾਲਕ ਨੇ ਕੀ ਪੇਪਰ ਲਾਏ ਆ, ਤੁਹਾਡੇ ਮਾਲਕ ਨੇ ਪਹਿਲਾਂ ਕਿੰਨੀ ਵਾਰੀ ਬੰਦੇ ਸੱਦੇ ਆ, ਤੁਹਾਡੇ ਮਾਲਕ ਨੇ ਤੁਹਾਡੇ ਲਈ ਪੇਪਰ ਪੂਰੇ ਲਾ, ਇਹ ਚੀਜ਼ਾਂ ਵੀ ਪਰਫਾਤੂਰੇ ਨੇ ਦੇਖਣੀਆਂ ਆ।
ਹਾਂਜੀ ਬਸ ਬਸ ਜੀ, ਵਧੀਆ ਪੇਪਰ ਹਾਂਜੀ।
ਠੀਕ ਹੈ ਨਾ? ਸੋ ਆਪਾਂ ਇੰਨਾ ਚਿਰ ਮੈਂ ਇਹ ਨਹੀਂ ਕਹਿ ਸਕਦਾ ਵੀ ਤੁਹਾਡਾ ਟਾਈਮ ਵਧੀਆ ਜੀ ਸੌ ਪਰਸੈਂਟ ਨਿਕਲਣਗੇ, ਇਹ ਤਾਂ ਸਿਰਫ ਪੇਪਰ ਆਉਣ ਤੇ ਗੱਲ ਕਰਦੇ ਆ।
ਹਾਂਜੀ ਹਾਂਜੀ।
ਉਹਦੇ ਵਿੱਚ ਇਹ ਗੱਲ ਹੁੰਦੀ ਹੈ, ਉਹਦੇ ਵਿੱਚ ਇਹ ਗੱਲ ਹੁੰਦੀ ਵੀ ਤੁਸੀਂ ਜੇ ਆਪਣੇ ਆਪ ਨੂੰ ਕਲੀਅਰ ਕਰਨਾ ਚਾਹੁੰਦੇ ਆ, ਤੁਸੀਂ ਜਿਹੜੇ ਬੰਦੇ ਤੋਂ ਪੇਪਰ ਭਰਾਉਣੇ ਆ, ਯਾਨੀ ਮੈਂ ਤੁਹਾਡੀ ਨਹੀਂ ਗੱਲ ਕਰਦਾ, ਮੈਂ ਸਾਰਿਆਂ ਦੀ ਗੱਲ ਕਰਦਾ, ਲਾਈਵ ਤੇ ਬੈਠਾ ਨਾ ਮੈਂ ਮੈਂ ਸਾਰਿਆਂ ਦੀ ਗੱਲ ਕਰਦਾ।
ਠੀਕ ਹੈ ਜੀ।
ਤੁਸੀਂ ਜਿਹੜੇ ਬੰਦੇ ਤੋਂ ਪੇਪਰ ਭਰਾਏ ਆ, ਉਸ ਬੰਦੇ ਨੂੰ ਤੁਸੀਂ ਪੁੱਛ ਸਕਦੇ ਵੀ ਜਿਹੜੇ ਮਾਲਕ ਨੇ ਮੇਰੇ ਪੇਪਰ ਭਰੇ ਆ, ਮੈਨੂੰ ਉਹਦੀ ਇਨਕਮ ਦਾ ਪੇਪਰ ਭੇਜੋ, ਉਹਦੀ ਇਨਕਮ ਕਿੰਨੀ ਸੀ,
ਠੀਕ ਹੈ ਜੀ।
ਵੀ ਉਹਦੀ ਰੈਦੀਤੋ ਪੂਰੀ ਸੀਗੀ, ਯਾਨੀ ਕਿ ਉਹਨੂੰ ਰੈਦੀਤੋ ਕਹਿੰਦੇ ਨੇ ਆਪਾਂ, ਉਹਦੀ ਕੁੱਡ ਕਿੰਨੀ ਸੀਗੀ, ਜਾਂ ਉਹਨੇ ਪਹਿਲਾਂ ਕਿੰਨੇ ਪੇਪਰਾਂ ਬੰਦਿਆਂ ਦੇ ਪੇਪਰ ਭਰੇ ਸੀਗੇ, ਉਹਦੇ ਬੰਦੇ ਆਏ ਸੀ। ਇਹ ਸਾਰੀਆਂ ਚੀਜ਼ਾਂ ਇੱਕ ਖਾਨਾ ਬਣਾ ਲਓ, ਉਹਦੇ ਤੇ ਲਿਖ ਲਓ, ਲਿਖ ਕੇ ਨਿਸ਼ਾਨੀਆਂ ਲਾਉਣੀਆਂ ਸ਼ੁਰੂ ਕਰ ਦਿਓ ਕਿ ਰੈਦੀਤੋ ਪੂਰੀ ਆ, ਬੰਦੇ ਨਹੀਂ ਸੱਦੇ। ਜੇ ਤੁਸੀਂ ਉਹ ਸਾਰੀਆਂ ਨਿਸ਼ਾਨੀਆਂ ਟੈਕ ਵਾਲੀਆਂ ਆ ਗਈਆਂ, ਤੁਹਾਡੇ ਪੇਪਰ ਨਿਕਲੇ।
ਠੀਕ ਹੈ ਜੀ।
ਮੈਂ ਤੁਹਾਨੂੰ ਫਾਰਮੂਲਾ ਫਾਰਮੂਲਾ ਤੁਹਾਨੂੰ ਮੈਂ ਦੱਸਿਆ ਜਿੱਦਾਂ ਕਿ ਤੁਸੀਂ ਇੱਕ ਪੇਪਰ ਤੇ ਲਿਖ ਲਓ, ਬੰਦੇ ਦੀ ਕੁੱਡ, ਬੰਦੇ ਦੇ ਘਰ ਵਿੱਚ ਰਹਿਣ ਲਈ ਜਗ੍ਹਾ ਹੈਗੀ ਆ, ਬੰਦੇ ਦੇ ਅੱਗੇ ਬੰਦੇ ਤਾਂ ਨਹੀਂ ਸੱਦੇ ਹੈਗੇ, ਯਾਨੀ ਕਿ ਜੇ ਸੱਦੇ ਤਾਂ ਉਹਨਾਂ ਦਾ ਕੀ ਕੀਤਾ ਉਹਨੇ, ਇਹ ਇੱਕ ਚੀਜ਼ ਲਿਖ ਲਈ ਆ ਤੁਸੀਂ।
ਹਾਂਜੀ ਬਤਾ। ਠੀਕ ਹੈ।
ਨਿਸ਼ਾਨੀ ਉਸ ਬੰਦੇ ਤੋਂ ਚੀਜ਼ਾਂ ਮੰਗੇ, ਤੁਸੀਂ ਨਿਸ਼ਾਨੀਆਂ ਲਾਉਣੀਆਂ ਸ਼ੁਰੂ ਕਰਤੀਆਂ, ਜਿਹਦਾ ਟੈਕ ਨਿਸ਼ਾਨੀ ਵੱਜਦੀ ਆ, ਇਹ ਤਾਂ ਸੌ ਪਰਸੈਂਟ ਪੇਪਰ ਬਣ ਗਿਆ। ਜੇ ਤੁਹਾਡੇ ਉਹਦੇ ਵਿੱਚ ਉਹਨੇ ਲਿਖਿਆ ਵੀ ਮੇਰੀ ਕੁੱਡ ਵੀ ਘੱਟ ਆ, ਕਾਂਟਾ ਮਾਰਤਾ, ਉਹਦੇ ਬੰਦੇ ਦੇ ਘਰ 'ਚ ਜਗ੍ਹਾ ਹੈ ਨਹੀਂ, ਕਾਂਟਾ ਮਾਰਤਾ, ਤੇ ਜੇ ਤੁਹਾਡੇ ਬੱਚੇ ਕਾਂਟੇ ਗਏ ਤੇ ਫਿਰ ਫਿਰ ਪੇਪਰ ਕਿੱਥੋਂ ਨਿਕਲੂਗੇ?
ਹਾਂਜੀ, ਫੇਰ ਤਾਂ ਔਖਾ ਹਾਂਜੀ।
ਇਸ ਕਰਕੇ ਮੈਂ YouTube ਦੇ ਉੱਤੇ ਕਿਸੇ ਨੂੰ ਨਹੀਂ ਦੱਸਦਾ ਹੈਗਾ ਵੀ ਤੁਹਾਡੇ ਪੇਪਰ ਨਿਕਲਣੇ ਆ। ਮੈਂ ਕੱਲ ਨੂੰ, ਅੱਜ ਮੈਂ ਸਾਰਿਆਂ ਨੂੰ ਕਹਿਣਾ, ਫਰਜ਼ ਕਰੋ ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਵੀ ਤੁਹਾਡੇ ਪੇਪਰ ਨਿਕਲੇ ਆਉਣੇ ਆ, ਕੱਲ ਤੁਹਾਡੇ ਪੇਪਰ ਨਾ ਨਿਕਲੇ, ਤੁਸੀਂ ਮੇਰੇ ਗਲ 'ਚ ਰੱਸਾ ਪਾ ਕੇ ਖਿੱਚੀ ਫਿਰਨਾ, ਕਹਿਣਾ ਤੂੰ ਤਾਂ ਕਹਿੰਦਾ ਸੀ ਤੂੰ YouTube ਤੇ ਬੈਠ ਕੇ ਨਿਕਲੇ ਆਉਣੇ ਓਏ।
ਹੂੰ, ਬਿਲਕੁਲ ਬਿਲਕੁਲ।
ਠੀਕ ਹੈ ਨਾ? ਮੈਂ ਇਹ ਚੀਜ਼ ਆਪਣੇ ਮੰਨ ਲਓ ਮੂੰਹ ਚੋਂ ਨਹੀਂ ਕੱਢਣੀ ਚਾਹੁੰਦਾ ਕਿਹਦੇ ਪੇਪਰ ਨਿਕਲਣੇ। ਹਾਂ ਠੀਕ ਹੈ, ਤੁਸੀਂ ਮੈਨੂੰ ਪੇਪਰ ਪ੍ਰੋਵਾਈਡ ਕਰਵਾ ਦਿਓ ਅਗਲੇ ਕੋਲੋਂ ਲੈ ਕੇ, ਮੈਂ ਤੁਹਾਨੂੰ ਦੱਸ ਸਕਦਾ ਹੁਣ ਤੁਹਾਡੇ ਪੇਪਰ ਨਿਕਲੇ ਹੋਣੇ।
ਠੀਕ ਹੈ ਜੀ।
ਤੁਸੀਂ ਅਗਲੇ ਨੂੰ ਪੁੱਛੋ, ਬਾਈ ਤੇਰੇ ਮਾਲਕ ਨੇ ਪੇਪਰ ਭਰੇ ਆ ਜਾਂ ਇੰਡੀਅਨ ਨੇ ਭਰੇ ਆ ਜਾਂ ਇਟਾਲੀਅਨ ਨੇ ਭਰੇ ਆ, ਉਹਦੀ ਆਮਦਨ ਪੂਰੀ ਹੈਗੀ ਆ, ਹਨਾ? ਫੇਰ ਤਾਂ ਸੌ ਪਰਸੈਂਟ ਵੀਰ ਮੇਰਾ ਗੱਲ ਪੱਕੀ ਆ ਨਾ, ਜਾਣੀ ਕਿ
ਠੀਕ ਹੈ, ਠੀਕ ਹੈ। ਨੌ ਮਹੀਨੇ ਦੀ ਕਦੋਂ ਰਹਿਣਾ ਮੈਂ ਮਤਲਬ?
ਨੌ ਮਹੀਨੇ ਵਾਲੇ ਆਈ ਜਾਂਦੇ, ਨੌ ਮਹੀਨੇ ਵਾਲੇ ਆਈ ਜਾਂਦੇ ਆ, ਪਰ ਨੌ ਮਹੀਨੇ ਵਾਲੇ ਵੀਰ ਮੇਰੇ ਉਹ ਲੈਣ ਦਾ ਫਾਇਦਾ ਕੋਈ ਨਹੀਂ ਹੈਗਾ।
ਠੀਕ ਹੈ।
ਉਹਦੇ ਵਿੱਚ ਨੌ ਮਹੀਨੇ ਵਾਲੇ ਲੈਣ ਦਾ ਇਹ ਫਾਇਦਾ ਨਹੀਂ ਹੈਗਾ ਕਿ ਜਿਹੜਾ ਤਾਂ ਬੰਦਾ ਜ਼ਿੰਮੇਵਾਰੀ ਚੁੱਕੂਗਾ ਮੈਂ ਤੁਹਾਡੇ ਪੇਪਰ ਗਾਹਾਂ ਬਣਾ ਦਊਂਗਾ, ਉਹ ਬੰਦਾ ਤਾਂ ਪੇਪਰ ਲੈ ਲਵੇ। ਯਾਨੀ ਜੇ ਤੁਸੀਂ ਕਹੋ ਵੀ ਇਟਲੀ ਵਿੱਚ ਬਿਨਾਂ ਪੇਪਰਾਂ ਤੋਂ ਆ ਕੇ ਕੰਮ ਕਰੂਗਾ, ਇਦਾਂ ਦੇ ਕੇਸ ਮੇਰੇ ਕੋਲ ਬਹੁਤ ਪਏ ਆ ਜਿਹੜੇ ਬੰਦੇ ਨੂੰ ਕੰਮ ਨਹੀਂ ਮਿਲਦੇ, ਮੁੜ ਕੇ ਤੁਹਾਨੂੰ ਕਿਸੇ ਨੇ ਕੰਮ ਤੇ ਨਹੀਂ ਰੱਖਣਾ।
ਪੈਸੇ ਦਾ ਜਾਣਾ ਬੜਾ ਵਧੀਆ।
ਪੁਰਤਗਾਲ ਵਾਲੇ ਵੀ ਹੁਣ ਕਿੰਨੇ ਕੁ ਨੂੰ ਝੱਲੀ ਜਾਓਗੇ, ਪੁਰਤਗਾਲ ਵਾਲੇ ਵੀ ਕਿੰਨੇ ਕੁ ਨੂੰ ਝੱਲੂਗੇ, ਪਹਿਲਾਂ ਦੱਸੋ। ਪੁਰਤਗਾਲ ਵਾਲੇ ਵੀ ਅਹ, ਬਸ ਅਹ, ਉਹਨਾਂ ਨੇ ਵੀ ਵਿਚਾਰਿਆਂ ਨੇ ਆਪਣਾ ਮੁਲਕ ਆ, ਉਹ 'ਚ ਵੀ ਕੋਟਾ ਦੇਖਣਾ ਉਹਨਾਂ ਨੇ, ਕਿੰਨੇ ਕੁ ਬੰਦੇ ਨੂੰ ਝੱਲ ਲੈਣਗੇ ਉਹ ਵੀ ਪੁਰਤਗਾਲ ਵਾਲੇ ਵੀ।
ਹਾਂਜੀ, ਉਹ ਤਾਂ ਹੈ।
ਸੋ ਗੱਲ ਆ ਭਈ ਠੀਕ ਆ ਭਈ ਨੌ ਮਹੀਨੇ ਵਾਲੇ ਲੈ ਲਓ, ਪਰ ਅਗਲੇ ਦੇ ਗਲ 'ਚ ਅੰਗੂਠਾ ਦਿਓ।
ਹੂੰ।
ਔਰ ਨਾਲ ਮੈਂ ਇਹ ਵੀ ਗੱਲ ਕਹਿਣਾ ਲਾਈਵ ਦੇ ਵਿੱਚ ਵੀ ਜਦੋਂ ਤੁਸੀਂ ਇੰਡੀਆ ਤੋਂ ਤੁਰਦੇ ਆ, ਉਹਨਾਂ ਨੇ ਉੱਥੇ ਗੌਰਮੈਂਟ ਨੇ ਪੰਜਾਹ ਪੰਜਾਹ ਸੌ ਸੌ ਰੁਪਏ ਦੇ ਸਟਾਂਪ ਪੇਪਰ ਰੱਖੇ ਹੋਏ ਵੇਚਣ ਨੂੰ, ਹੈਂ, ਉਹਨਾਂ ਦੇ ਉੱਤੇ ਉਹ ਸਟਾਂਪ ਪੇਪਰ ਇਹਨਾਂ ਕੰਮਾਂ ਲਈ ਰੱਖੇ ਹੋਏ ਉਹਨਾਂ ਨੇ ਕਿ ਤੁਸੀਂ ਉੱਥੋਂ ਲਿਖ ਲਿਖਿਆ ਕਰਾ ਕੇ ਉੱਥੋਂ ਇੱਕ ਹਲਫੀਆ ਬਿਆਨ ਲਿਖ ਕੇ ਅਗਲੇ ਨਾਲ ਆਓ, ਜਿਹਨੂੰ ਤੁਸੀਂ ਪੈਸੇ ਦਿੱਤੇ ਆ ਚੌਦਾਂ ਲੱਖ ਰੁਪਈਆ,
ਠੀਕ ਹੈ ਜੀ।
ਕੱਲ੍ਹ ਨੂੰ ਉਹ ਕੰਮ ਆ ਸਕੇ। ਕੱਲ੍ਹ ਨੂੰ ਜਦੋਂ ਕੰਮ ਨਹੀਂ ਦਵਾਉਂਦੇ ਤਾਂ ਕੰਮ ਆ ਸਕੇ। ਉਹਦੇ ਵਿੱਚ ਸ਼ਰਤਾਂ ਲਿਖੀਆਂ ਹੋਣ ਵੀ ਜੇਕਰ ਤੁਸੀਂ ਕੰਮ ਤੇ ਨਹੀਂ ਲਵਾਉਂਦੇ ਜਾਂ ਸਾਡੇ ਪੇਪਰ ਪੂਰੇ ਨਹੀਂ ਬਣਾ ਕੇ ਦਿੰਦੇ, ਅਸੀਂ ਤੁਹਾਡੇ ਤੇ ਆਹ ਪੇਪਰ ਦੇ ਆਧਾਰ ਤੇ ਤੁਹਾਡੇ ਤੇ ਪਰਚਾ ਦਰਜ ਕਰਾਵਾਂਗੇ ਚਾਰ ਸੌ ਵੀਹ ਦਾ।
ਠੀਕ ਹੈ ਜੀ।
ਇਹ ਪੇਪਰ, ਇਹ ਗੱਲਾਂ ਜਿਹੜੀਆਂ ਆਪਾਂ ਨੂੰ ਇੰਡੀਆ ਤੋਂ ਕਰਕੇ ਆਉਣੀਆਂ ਚਾਹੀਦੀਆਂ, ਪਰ ਭਰਾ ਮੇਰਾ ਬਹੁਤ ਜ਼ਿਆਦਾ ਯਾਨੀ ਕਿ ਇੱਥੇ ਇਸ ਤਰ੍ਹਾਂ ਦੇ ਬੰਦੇ ਬੈਠੇ ਆ,
ਚਲੋ। ਠੀਕ ਹੈ ਜੀ, ਬਹੁਤ ਬਹੁਤ ਸੋਹਣਾ।
ਹਨਾ। ਤੇ ਕੋਈ ਗੱਲ ਨੀ, ਤੁਸੀਂ ਆਪਣੇ ਪੇਪਰਾਂ ਦਾ ਪਤਾ ਕਰੋ ਉਹਦੇ ਕੋਲੋਂ ਵੀ ਕਿੰਨੀ ਕੁੱਟ ਸੀ, ਕਿੰਨੇ ਸੀਗੇ ਤੁਹਾਡੇ ਪੇਪਰ। ਟਾਈਮ ਸਹੀ ਹੈ, ਯਾਨੀ ਕਿ ਕਸੇਰ ਤਾਂ ਇੱਧਰ ਨਪੋਲੀ ਸਾਈਡ ਤੇ ਪੈਂਦਾ ਹੈ, ਕਸੇਰ ਤਾਂ ਬਿਲਾ ਲਤੇਰਨਾ ਇਹ ਇੱਥੇ ਪੈਂਦਾ ਇਹ।
ਹਾਂਜੀ ਹਾਂਜੀ। ਨਹੀਂ, ਮੈਂ ਤਾਂ ਇਹ ਪਤਾ ਇੱਧਰ ਬੁਲਾਈ ਇੱਥੇ ਆ, ਬਾਕੀ ਦੇਖੋ ਕਿਸਮਤ ਆ।
ਹਾਂਜੀ ਹਾਂਜੀ, ਤੁਸੀਂ ਹੈਗੇ ਇਸ ਵੇਲੇ ਉੱਥੇ ਕੁਵੈਤ 'ਚ ਆ ਤੁਸੀਂ?
ਹਾਂਜੀ ਹਾਂਜੀ, ਕੋਈ ਅੱਛੀ, ਹਾਂਜੀ।
ਹਾਂ, okay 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 okay. ਪਤਾ ਕੀ, ਜਦੋਂ ਪੈਰ ਪੱਟਣਾ ਹੈ ਕੁਵੈਤ 'ਚੋਂ ਵੀ ਪੈਰ ਪੱਟਣਾ ਹੈ, ਪਹਿਲਾਂ ਪੂਰੇ ਪੇਪਰ ਦੇਖ ਕੇ ਐਨ ਪੂਰੀ ਗੱਲਬਾਤ ਕਰਕੇ ਫੇਰ ਪੱਟਣਾ।
ਠੀਕ ਹੈ ਜੀ।
ਠੀਕ ਹੈ ਵੀਰ ਜੀ, ਧੰਨਵਾਦ ਟਾਈਮ ਕੱਢਣ ਲਈ ਵੀਰ ਮੇਰੇ ਦਾ।
ਠੀਕ ਹੈ ਜੀ, okay, thank you, okay Bhai, thank you.
Okay, thank you, okay. ਹਾਂਜੀ, ਤੇ ਸਾਡੇ ਵੀਰ ਦਾ ਜਿਹੜਾ ਆ ਫੋਨ ਆਇਆ ਸੀਗਾ ਆਪਾਂ ਨੂੰ, ਕੁਵੈਤ ਤੋਂ ਫੋਨ ਆਇਆ ਸੀਗਾ ਤੇ ਪੇਪਰਾਂ ਬਾਰੇ ਗੱਲ ਕਰਦੇ ਸੀਗੇ ਵੀ ਸਾਡੇ ਪੇਪਰ ਨੌ ਵੱਜ ਕੇ ਪੰਜ ਮਿੰਟ ਦੇ ਪੇਪਰ ਆ। ਸੋ ਮੈਂ ਆਪ ਜੀ ਨੂੰ ਇਹ ਗੱਲ ਕਹਿਣੀ ਬਹੁਤ ਜ਼ਰੂਰੀ ਸਮਝਦਾ ਹਾਂ ਕਿ ਮੈਂ YouTube ਦੇ ਉੱਤੇ ਬੈਠ ਕੇ ਮੈਂ ਇਹ ਨਹੀਂ ਕਹਿੰਦਾ ਤੁਹਾਡੇ ਪੇਪਰ ਨਿਕਲਣੇ ਆ। ਪੇਪਰ ਟਾਈਮ ਦੇ ਵਿੱਚ ਪੇਪਰਾਂ ਦਾ ਕੋਈ ਮਾਇਨਾ ਨਹੀਂ ਹੈਗਾ ਕਿੰਨੇ ਟਾਈਮ ਦੇ ਹੈਗੇ ਆ, ਇਹ ਹੈਗੀ ਕਿਸਮਤ, ਇਹ ਕਦੋਂ ਨਿਕਲਣੇ ਆ, ਇਹ ਜਦੋਂ ਨਿਕਲਣੇ ਆ ਉਦੋਂ ਨਿਕਲਣੇ ਆ। ਹੁਣ ਤੁਸੀਂ ਨੌ ਵੱਜ ਕੇ, ਮੈਂ ਪਹਿਲੇ ਆਧਾਰ ਦੱਸ ਚੁੱਕਿਆ, ਤੁਹਾਨੂੰ ਸਮਝ ਲੱਗ ਵੀ ਹੋਣੀ ਜਿਹੜੇ ਨਵੇਂ ਹੁਣ ਸੁਣਨ ਲੱਗੇ ਆ ਉਹਨਾਂ ਨੂੰ ਵੀ, ਕਿ ਜੇਕਰ ਤੁਹਾਡੇ ਪੇਪਰ ਨੌ ਵੱਜ ਕੇ ਇੱਕ ਮਿੰਟ ਦੇ ਵੀ ਹੈਗੇ ਆ ਯਾਨੀ ਕਿ, ਤੇ ਉੱਧਰ ਮਾਲਕ ਦੀਆਂ ਜਿਹੜੀਆਂ ਪੂਰੀਆਂ ਚੀਜ਼ਾਂ, ਮੰਨ ਲਓ ਕੁੱਡ, ਘਰ ਵਿੱਚ ਜਗ੍ਹਾ, ਜੇਕਰ ਇਹ ਚੀਜ਼ਾਂ ਨਹੀਂ ਪੂਰੀਆਂ ਹੈਗੀਆਂ ਬੰਦੇ ਦੇ ਕੋਲ, ਜਾਂ ਉਹਨੇ ਮਾਲਕ ਨੇ ਪਿਛਲਾ ਟੈਕਸ ਨਹੀਂ ਤਾਰਿਆ ਲੋਕਾਂ ਦਾ, ਜਾਂ ਆਪਣਾ ਟੈਕਸ ਨਹੀਂ ਤਾਰਿਆ ਉਹਨੇ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆ ਜਿੰਨਾ ਚਿਰ ਇਹ ਮਾਇਨਾ ਨਹੀਂ ਰਖਾਉਂਦੀਆਂ ਹੈਗੀਆਂ, ਜੇ ਉਹਦੇ ਵਿੱਚ ਨਹੀਂ ਹੈਗੀਆਂ ਤੇ ਪੇਪਰ ਨੌ ਵੱਜ ਕੇ ਇੱਕ ਮਿੰਟ ਦੇ ਪੇਪਰ ਮੈਨੂੰ ਕੱਢ ਕੇ ਦਿਖਾ ਲਓ, ਕਿਹੜਾ ਬੰਦਾ ਕਹਿੰਦਾ ਮੈਂ ਨੌ ਵੱਜ ਕੇ ਇੱਕ ਮਿੰਟ ਦੇ ਪੇਪਰ ਮੈਂ ਕੱਢ ਦੂੰਗਾ ਯਾਨੀ ਕਿ, ਠੀਕ ਹੈ ਨਾ। ਇਹ ਚੀਜ਼ਾਂ ਦੇ ਇੱਕ ਹੁੰਦੇ ਆ ਵਿਹਲੇ ਵਿਹਲੇ ਭੁਲੇਖੇ ਯਾਨੀ ਕਿ ਇਹ ਕਿਸੇ ਦੇ ਪੇਪਰ ਜਿੰਨਾ ਚਿਰ ਸਾਰੀਆਂ ਚੀਜ਼ਾਂ ਪੂਰੀਆਂ ਨਹੀਂ ਹੁੰਦੀਆਂ, ਉਹ ਤੁਸੀਂ ਵੀਜ਼ਾ ਲੈਣ ਜਾਂਦੇ ਨਾ, ਇਹ ਐਪਲੀਕੇਸ਼ਨ ਫਾਰਮ ਭਰਦੇ ਆ, ਉਹਦੇ ਸਾਈਡ ਦੇ ਉੱਤੇ ਇੱਕ ਪਾਸੇ ਉਹਨਾਂ ਨੇ ਆਫਿਸ ਲਈ ਛੱਡੀ ਹੁੰਦੀ ਜਗ੍ਹਾ, ਖਾਲੀ ਛੱਡੀ ਹੁੰਦੀ ਆ ਨਾ, ਉਹ ਤੁਸੀਂ ਚੈੱਕ ਕਰ ਲਿਓ ਕਦੇ ਵੀ ਜਦੋਂ ਤੁਸੀਂ ਵੀਜ਼ਾ ਐਪਲੀਕੇਸ਼ਨ ਫਾਰਮ ਭਰਦੇ ਆ, ਉਹ ਤਾਂ ਛੱਡੀ ਹੁੰਦੀ ਆ ਕਿ ਜਿਹੜਾ ਅਫਸਰ ਆ ਜਦੋਂ ਤੁਹਾਡੀ ਐਪਲੀਕੇਸ਼ਨ ਫਾਰਮ ਫੜਦਾ ਆ, ਉਹਦੇ ਤੇ ਉਹ ਨਿਸ਼ਾਨੀਆਂ ਲਾਉਂਦਾ ਜਾਂਦਾ ਆ, ਓਕੇ ਦੀਆਂ ਨਿਸ਼ਾਨੀਆਂ ਕਰਦਾ ਜਾਂਦਾ ਆ। ਜਿਹਦਾ ਸਾਰੀਆਂ ਨਿਸ਼ਾਨੀਆਂ ਓਕੇ ਹੋ ਗਈਆਂ, ਜਿਹਦਾ ਪੇਪਰ ਚੋਂ ਪਾਸ ਕਰਦੇ ਹੁੰਦੇ ਆ, ਜੇ ਉਹ ਸਾਰੀਆਂ ਚੀਜ਼ਾਂ ਪੂਰੀਆਂ ਹੁੰਦੀਆਂ ਤਾਂ ਤੁਹਾਨੂੰ ਵੀਜ਼ਾ ਦੇ ਦੇ ਦਿੰਦਾ ਆ।
ਇਸੇ ਤਰ੍ਹਾਂ ਪ੍ਰਫਾਤੂਰੇ ਦੇ ਵਿੱਚ ਵੀ ਜਿਹੜੀਆਂ ਚੀਜ਼ਾਂ ਜਦੋਂ ਪੂਰੀਆਂ ਹੁੰਦੀਆਂ ਤਾਂ ਹੀ ਪੇਪਰ ਨਿਕਲਣੇ ਆ। ਇਹ ਨਹੀਂ ਹੈਗਾ ਵੀ ਉਹ ਸੁੱਤੇ ਪਏ ਆ ਵੀ ਤੁਹਾਡਾ ਨੌ ਵੱਜ ਕੇ ਇੱਕ ਮਿੰਟ ਦਾ ਟਾਈਮ ਆ ਗਿਆ ਤੇ ਤੁਹਾਨੂੰ ਪੇਪਰ ਦੇ ਦਿੱਤੇ ਆ, ਤੁਹਾਡੇ ਪੇਪਰ ਬਾਹਰ ਆ ਜਾਣੇ ਨਿਕਲ ਕੇ ਨੂੰ ਲਾਸ ਤਾਂ ਵੀ ਉਹ ਅੱਖਾਂ ਮੀਚੀ ਉਹ ਸਟੰਪ ਕਰੀ ਜਾਂਦੇ ਆ। ਨਹੀਂ, ਇਹ ਚੀਜ਼ ਨੂੰ ਭੁਲੇਖੇ ਚੋਂ ਕੱਢ ਦਿਓ ਕਦੇ ਵੀ, ਠੀਕ ਹੈ ਨਾ। ਜਦੋਂ ਤੁਹਾਡਾ ਟਾਈਮ ਮਾਲਕ ਦੀ ਕੁੱਡ, ਮਾਲਕ ਦੇ ਘਰ ਦੱਸੀ ਹੋਈ ਜਗ੍ਹਾ ਜਿੱਥੇ ਤੁਸੀਂ ਨੌਕਰ ਰੱਖਣਾ ਜਾਂ ਬੰਦਾ ਰੱਖਣਾ ਜਾਂ ਵਿਅਕਤੀ ਕੋਈ ਵੀ ਰੱਖਣਾ, ਯਾਨੀ ਕਿ ਇਹ ਜੋ ਵਰਕਰ ਰੱਖਣਾ, ਜਿੱਦਾਂ ਵੀ ਜਿਹੜਾ ਵੀ ਰੱਖਣਾ, ਜਾਂ ਕਿ ਤੁਸੀਂ ਅਹ ਮਾਲਕ ਨੇ ਪਿੱਛੇ ਆਪਣਾ ਜਿਹੜਾ ਜਿੱਥੇ ਜਿਹੜੇ ਕੰਮ ਦੇ ਉੱਤੇ ਉਹ ਬੰਦੇ ਨੂੰ ਬੁਲਾ ਰਿਹਾ ਉਹਦਾ ਪੂਰਾ ਟੈਕਸ ਉਸ ਗੌਰਮੈਂਟ ਨੂੰ ਗਿਆ ਆ, ਤਾਂਹੀਓ ਹੀ ਆਗਿਆ ਦਊਗਾ ਗੌਰਮੈਂਟ ਤੁਹਾਨੂੰ ਇਟਲੀ ਵਿੱਚ ਬੁਲਾਉਣ ਲਈ, ਮਾਲਕ ਨੂੰ ਜੇ ਬੰਦਾ ਲਿਆਉਣ ਲਈ। ਨਹੀਂ ਤਾਂ ਕੋਈ ਲਿਖ ਕੇ ਦੇ ਦੇਣਾ, ਪੇਪਰ ਤੇ ਸਾਈਨ ਕਰਾ ਲਓ ਜੇ ਤੁਹਾਨੂੰ ਪੇਪਰ ਮਿਲ ਜਾਂਦੇ ਆ। ਤੇ ਇੱਥੇ ਮੈਂ ਬੈਠਾ ਹਾਂ YouTube ਦੇ ਉੱਤੇ, ਤੇ ਹੁਣ ਇਹ ਚੀਜ਼ ਨੋਟ ਕਰ ਲਿਓ, ਜਿਹੜੇ ਵੀਰ ਸਾਡੇ ਨਾ ਨੌ ਵੱਜ ਕੇ ਇੱਕ ਇੱਕ ਮਿੰਟ ਦੇ ਪੇਪਰ ਲਈ ਫਿਰਦੇ ਆ, ਉਹਦੇ ਵਿੱਚੋਂ ਅੱਧ ਨਾਲੋਂ ਜ਼ਿਆਦਾ ਬੰਦੇ ਮੈਨੂੰ ਫੋਨ ਕਰਦੇ ਹੋ, ਯਾਨੀ ਕਿ ਜਿਨ੍ਹਾਂ ਦੇ ਮਾਲਕਾਂ ਨੇ ਟੈਕਸ ਨਹੀਂ ਤਾਰੇ ਹੋਏਗੇ ਜਾਂ ਜਿਨ੍ਹਾਂ ਦੇ ਮਾਲਕਾਂ ਨੇ ਪਹਿਲਾਂ ਬੰਦੇ ਬੁਲਾਏ ਹੋ ਆ, ਜੇ ਉਹਨਾਂ ਦੇ ਪੇਪਰ ਨਾ ਨਿਕਲੇ ਮੈਨੂੰ ਕਾਲ ਕਰ ਦਿਓ, ਹਾਂਜੀ ਸਾਡੇ ਨੌ ਵੱਜ ਕੇ ਇੱਕ ਮਿੰਟ ਦੇ ਪੇਪਰ ਸੀਗੇ ਨਹੀਂ ਨਿਕਲੇ। ਮੈਂ ਇਹ ਨਹੀਂ ਕਹਿੰਦਾ ਨਾ ਨਿਕਲਣ, ਮੈਂ ਗੱਲ ਕੋਰੀ ਕਰਦਾ, ਜਿਹੜੀ ਸੱਚੀ ਔਰ ਕੋਰੀ ਗੱਲ ਕਰ ਰਿਹਾ, ਯਾਨੀ ਕਿ ਵੀ ਜੋ ਹੈਗਾ। ਮੈਂ ਸਿੱਧਾ ਨਹੀਂ ਕਹਿੰਦਾ ਜੀ ਤੁਹਾਡੇ ਨੌ ਵੱਜ ਕੇ ਇੱਕ ਮਿੰਟ ਦੇ ਪੇਪਰ ਆ ਤੁਹਾਡੇ ਆ ਜਾਣੇ ਬਾਹਰ, ਨੌ ਵੱਜ ਕੇ ਦੋ ਮਿੰਟ ਦੇ ਪੇਪਰ ਆ ਜਾਣੇ ਬਾਹਰ। ਫਰਜ਼ ਕਰੋ ਨੌ ਵੱਜ ਕੇ ਪੰਜ ਮਿੰਟ ਤੱਕ ਜਿਹੜੇ ਬੰਦੇ ਭਰੇ ਆ ਮਾਲਕਾਂ ਨੇ, ਨੌ ਵੱਜ ਕੇ ਪੰਜ ਮਿੰਟ ਲੈ ਲਓ, ਆਈਡੀਆ ਮੈਂ ਤੁਹਾਨੂੰ ਦਿੰਦਾ, ਮੈਂ ਇੱਕ ਸੱਚੀ ਗੱਲ ਹੀ ਕਹਿੰਦਾ, ਮੈਂ ਆਈਡੀਆ ਦਿੰਦਾ। ਨੌ ਵੱਜ ਕੇ ਪੰਜ ਮਿੰਟ ਤੱਕ ਦੇ ਜਿਹੜੇ ਮਾਲਕ ਆ ਉਹਨਾਂ ਨੇ ਕੋਈ ਟੈਕਸ ਨਹੀਂ ਤਾਰਿਆ, ਉਹਨਾਂ ਕੋਲ ਰਹਿਣ ਨੂੰ ਜਗ੍ਹਾ ਹੈ ਨਹੀਂ, ਉਹਨਾਂ ਕੋਲ ਕੁਛ ਵੀ ਹੈ ਨਹੀਂ ਗਾ, ਯਾਨੀ ਕਿ ਉਹ ਨੌ ਵੱਜ ਕੇ ਪੰਜ ਮਿੰਟ ਤੱਕ ਦੇ ਸਾਰੇ ਪੇਪਰ ਖਤਮ ਕਰਦੇ ਤੇ ਨੌ ਵੱਜ ਕੇ ਛੇ ਮਿੰਟ ਵਾਲੇ ਦੇ ਪੇਪਰ ਬਾਹਰ ਆ ਗਏ, ਯਾਨੀ ਕਿ ਉਹਦੇ ਜਿਹੜਾ ਨੌ ਵੱਜ ਕੇ ਛੇ ਮਿੰਟ ਵਾਲਾ ਮਾਲਕ ਆ ਉਹਨੇ ਟੈਕਸ ਵੀ ਤਾਰਿਆ ਆ, ਸਭ ਕੁਝ ਤਾਰਿਆ ਆ। ਇਹ ਗੱਲਾਂ ਜਿਹੜੀਆਂ ਆ ਇਹ ਬਹੁਤ ਸੋਚਣ ਦੀਆਂ ਹੁੰਦੀਆਂ ਆ। ਇਹ ਗੌਰਮੈਂਟ ਹੈਗੀਆਂ ਆ, ਇਹ ਇਹ ਅੰਦਰ ਜੋ ਵੀ ਪ੍ਰਫਾਤੂਰਿਆਂ ਦੇ ਅੰਦਰ ਇਮੀਗ੍ਰੇਸ਼ਨ ਦਫ਼ਤਰ ਆਪਾਂ ਬੋਲਦੇ ਆ, ਉਹ ਕੱਲੀ ਕੱਲੀ ਚੀਜ਼ ਦੀ ਛਾਣਬੀਣ ਕਰਕੇ ਫੇਰ ਪੇਪਰ ਉਹ ਕੱਢਦੇ ਆ ਜਾਨੀ ਕਿ। ਸੋ ਵੀਰ ਮੇਰਿਓ, ਇਸ ਭੁਲੇਖੇ ਦੇ ਵਿੱਚ ਨਾ ਰਹੋ ਕਿ ਇਹ ਪੇਪਰ ਜਿਹੜੇ ਸਾਡੇ ਨਿਕਲ ਜਾਣਗੇ। ਸੋ ਆਪਾਂ ਜਿਹੜਾ ਅੱਜ ਦਾ ਮੈਟਰ ਸੀਗਾ ਇਹ ਸੀਗਾ ਆਪਾਂ ਨੂੰ ਡਾਕਟਰੀ ਕਾਰਡ ਬਣਾਉਣਾ ਕਿਉਂ ਜ਼ਰੂਰੀ ਹੈ। ਡਾਕਟਰੀ ਕਾਰਡ ਜਿਹੜਾ ਆ ਇਹ ਇੱਕ ਤਾਂ ਆਪਾਂ ਨੂੰ ਜਦੋਂ ਵੀ ਆਪਾਂ ਕੋਈ ਇਟਲੀ ਦੇ ਵਿੱਚ ਬਿਮਾਰ ਠਮਾਰ ਹੁੰਦੇ ਆ, ਸਾਡੇ ਕੋਲੋਂ ਡਾਕਟਰ ਸਾਹਿਬ ਜੀ ਉੱਥੇ ਮੰਗ ਕਰਦੇ ਇਹਦੀ, ਯਾਨੀ ਕਿ ਉਹ ਆਪਾਂ ਨੂੰ ਬਣਾਉਣਾ ਜ਼ਰੂਰੀ ਆ। ਨੰਬਰ ਦੋ ਤੇ ਉਹ ਜਦੋਂ ਵੀ ਤੁਹਾਡੇ ਕੋਲੋਂ ਕਿਤੇ ਕੋਡੇ ਵਿਚਕਾਲੇ ਦੀ ਮੰਗ ਕਰਦੇ ਆ, ਆਪਾਂ ਉਹਦੀ ਜਿਹੜੀ ਕਾਰਡ ਦੀ ਆਪਾਂ ਉਹ ਸਕੈਨ ਕਰ ਲੈਂਦੇ ਆ, ਉਹ ਆਪਾਂ ਦੇ ਦਿੰਦੇ ਆ, ਉਹਦੇ ਉੱਤੇ ਕੋਡੇ ਵਿਚਕਾਲੇ ਲਿਖਿਆ ਹੁੰਦਾ ਤੁਹਾਡਾ ਜਿਹੜਾ ਪੱਕਾ, ਤੇ ਉਹ ਫਿਰ ਜਿੱਥੇ ਵੀ ਵਰਤੋਂ ਦੇ ਵਿੱਚ ਉਹ ਆ ਜਾਂਦਾ ਹੈਗਾ, ਯਾਨੀ ਕਿ ਉਹ ਕੋਡੇ ਵਿਚਕਾਲੇ ਜਿਹੜੀ ਕਿ ਤੁਹਾਨੂੰ ਮੈਂ ਦੱਸ ਵੀ ਦਿੰਦਾ, ਕੋਡੇ ਵਿਚਕਾਲੇ ਜਿਹੜਾ ਹੁੰਦਾ ਆ ਉਹ ਇਹ ਇਸ ਤਰ੍ਹਾਂ ਦਾ ਹੁੰਦਾ ਆ। ਆਹ ਚੀਜ਼ ਡਾਕਟਰ ਡਾਕਟਰੀ ਕਾਰਡ ਦੀ ਮੈਂ ਆਹ ਗੱਲ ਕਰਦਾ ਆ ਯਾਨੀ ਕਿ। ਤੇ ਸੋ ਤੁਸੀਂ ਜਿਹੜਾ ਉਹ ਬਣਾਉਣ ਲਈ ਤੁਹਾਨੂੰ ਕੀ ਕੀ ਚਾਹੀਦਾ ਆ, ਤੁਹਾਨੂੰ ਉਹਦੀ ਪਾਸਪੋਰਟ ਦੀ ਫੋਟੋਕਾਪੀ, ਸਿਜੋਰਨੋ ਦਾ ਰਿਸ਼ੀਬੂਤਾ ਜਾਂ ਸਿਜੋਰਨੋ ਹੋਣੀ ਚਾਹੀਦੀ ਆ, ਜਾਂ ਤੁਹਾਡੇ ਕੋਲ ਜਿਹੜਾ ਇਟਾਲੀਅਨ ਸਿਜੋਰਨੋ ਜਿਹਨੂੰ ਕਹਿੰਦੇ ਆਪਾਂ ਵਰਕ ਪਰਮਿਟ ਕਹਿ ਦਿੰਦੇ ਆਪਾਂ, ਪਰਮਾਨੈਂਟ ਵੀਜ਼ਾ ਕਹਿ ਦਿੰਦੇ ਆਪਾਂ, ਯਾਨੀ ਕਿ ਉਹ ਜਾਂ ਉਹਦੀ ਜਮ੍ਹਾਂ ਕਰਾਇਆ ਉਹਦਾ ਰਿਸ਼ੀਬੂਤਾ ਆਪਣੇ ਕੋਲ ਹੋਣਾ ਚਾਹੀਦਾ ਆ।
ਤੇ ਇੱਕ ਆਪਾਂ ਨੂੰ ਚਾਹੀਦਾ ਉਹਦੇ ਲਈ ਕੋਡ ਫਿਸਕਾਲੇ, ਜਿਹੜਾ ਆਪਾਂ ਏਜੰਸੀਆਂ ਦੀ ਇੰਤਰਾਤਾ ਤੋਂ ਬਣਵਾ ਕੇ ਲਿਆਉਂਦੇ ਇੱਕ ਪੇਪਰ ਦੇ ਉੱਤੇ, ਉਹ ਬਣਾ ਕੇ ਦਿੰਦੇ ਸਾਨੂੰ ਜਦੋਂ ਆਪਾਂ ਇਟਲੀ 'ਚ ਐਂਟਰ ਹੁੰਦੇ ਆ, ਕਿੱਟ ਜਮ੍ਹਾਂ ਕਰਾਉਂਦੇ ਆ। ਜ਼ਿਆਦਾ ਸਾਨੂੰ ਉਹ ਦੇ ਦਿੰਦੇ ਆ ਪ੍ਰਫਾਤੂਰੇ ਵਾਲੇ, ਜਾਂ ਫਿਰ ਸਾਨੂੰ ਆਪਾਂ ਨੂੰ ਏਜੰਸੀਆਂ ਦੀ ਇੰਤਰਾਤਾ ਤੋਂ ਜਿਹੜਾ ਆ ਉਹ ਬਣਾਉਣਾ ਪੈਂਦਾ ਆ। ਉਹ ਕੋਡ ਫਿਸਕਾਲੇ ਦੀ ਕਾਪੀ ਆਪਾਂ ਨੂੰ ਨਾਲ ਲੈ ਕੇ ਜਾਣੀ ਹੈਗੀ ਆ, ਉਹ ਰਜਿਸਟਰ ਕੀਤੀ, ਤਾਂ ਹੀ ਆਪਣਾ ਜਿਹੜਾ ਇਹ ਡਾਕਟਰੀ ਕਾਰਡ ਜਿਹੜਾ ਇਹ ਬਣਦਾ ਹੈਗਾ ਆ। ਠੀਕ ਹੈ ਜੀ। ਸੋ ਇਹ ਜਿਹੜਾ ਡਾਕਟਰੀ ਕਾਰਡ ਆ, ਇਹ ਜਿਹੜਾ ਮੈਂ ਤੁਹਾਨੂੰ ਦਿਖਾ ਕੇ ਹਟਿਆ, ਯਾਨੀ ਕਿ ਡਾਕਟਰੀ ਕਾਰਡ, ਇਹ ਤੁਹਾਡਾ ਜਿੱਥੇ ਵੀ ਕੱਲ੍ਹ ਨੂੰ ਤੁਹਾਡੇ ਕੰਮ ਦੇ ਉੱਤੇ ਲੋੜ ਪੈ ਸਕਦੀ ਆ। ਮੰਨ ਲਓ ਕਿਤੇ ਵੀ ਤੁਹਾਨੂੰ ਇਹ ਇਹ ਤੁਸੀਂ ਇਹਦੀ ਫੋਟੋ ਕਾਪੀ ਜਿਹੜੀ ਕਰਵਾ ਕੇ ਦੇ ਆਹ ਉੱਪਰਲੇ ਪਾਸੇ ਦੇ ਫੋਟੋ ਫਿਸਕਾਲੇ ਸਾਰਾ ਦਿੱਤਾ ਆ। ਇਹ ਜਿਹੜਾ ਬਣਾਉਣ ਲਈ ਆਪਾਂ ਨੂੰ, ਤੁਹਾਨੂੰ ਮੈਂ ਪੇਪਰ ਦੱਸ ਚੁੱਕਿਆ ਕਿ ਪਾਸਪੋਰਟ ਦੀ ਫੋਟੋ ਕਾਪੀ, ਸਿਓਨੋ ਜਾਂ ਰਿਸ਼ੀਬੂਤਾ ਜਾਂ ਕੋਡ ਆਪਣੇ ਜਿਹੜਾ ਡਾਕਟਰੀ ਕਾਰਡ ਬਣਾਉਣ ਲਈ ਆਪਣਾ ਕੋਡ ਫਿਸਕਾਲੇ, ਏਜੰਸੀਆ ਦੀ ਇੰਤਰਾਤਾ ਤੋਂ ਜਿਹੜਾ ਇਹ ਟੈਸਟਡ ਕੀਤਾ ਹੋਣਾ ਚਾਹੀਦਾ ਹੈ। ਮੰਨ ਲਓ ਕੋਡ ਫਿਸਕਾਲੇ ਉਹ ਲੈ ਕੇ ਆਪਾਂ ਨੇ ਆਜ਼ਲ ਵਾਲਿਆਂ ਦੇ ਜਾਣਾ, ਜਿਹੜਾ ਵੀ ਆਪਣਾ ਆਪਣਾ ਆਜ਼ਲ ਹੈ ਜਿੱਥੇ ਪੈਂਦਾ, ਜਿਹੜੀ ਜਗ੍ਹਾ ਤੁਸੀਂ ਰਹਿੰਦੇ ਆ, ਜਿੱਥੇ ਵੀ ਤੁਸੀਂ ਹਸਪੀਟਲ ਬਣਾਈ ਹੋ ਆ, ਜਿਹੜੇ ਘਰ ਦੇ ਵਿੱਚ ਤੁਸੀਂ ਰਹਿੰਦੇ ਆ, ਉਹਦੇ ਨੇੜੇ ਤੇੜੇ ਜਿਹੜਾ ਵੀ ਕੋਈ ਆਜ਼ਲ ਵਾਲਿਆਂ ਦਾ ਦਫ਼ਤਰ ਹੈਗਾ, ਤੁਸੀਂ ਉੱਥੇ ਜਾ ਕੇ ਇਹ ਕੋਡ ਫਿਸਕਾਲੇ ਜਿਹੜਾ ਆਪਣਾ ਅਪਲਾਈ ਕਰ ਸਕਦੇ ਆ, ਬਣਾ ਆਪਣਾ ਡਾਕਟਰੀ ਕਾਰਡ ਬਣਾ ਸਕਦੇ ਆ। ਤੇ ਉਹ ਤੁਹਾਨੂੰ ਪਹਿਲਾਂ ਛੇ ਮਹੀਨੇ ਦਾ ਦੇਣਗੇ, ਰਿਸ਼ੀਬੂਤੇ ਦੇ ਉੱਤੇ ਤੁਹਾਨੂੰ ਛੇ ਮਹੀਨੇ ਦਾ ਦੇਣਗੇ ਉਹ ਡਾਕਟਰੀ ਕਾਰਡ ਜਿੱਦਾਂ। ਤੇ ਉਹ ਤੁਹਾਡੇ ਕਈ ਤਾਂ ਪੋਸਟ ਦੇ ਵਿੱਚ ਘਰ ਭੇਜ ਦਿੰਦੇ ਬਾਅਦ ਦੇ ਵਿੱਚ, ਯਾਨੀ ਕਿ ਕਈ ਹੋ ਸਕਦਾ ਵੀ ਤੁਹਾਨੂੰ ਜਾ ਕੇ ਲੈ ਕੇ ਵੱਖਰੇ ਵੱਖਰੇ ਆਜ਼ਲ ਵਾਲਿਆਂ ਦਾ ਵੱਖਰਾ ਵੱਖਰਾ ਹੈਗਾ ਆ, ਇਹ ਉੱਥੋਂ ਅਪਲਾਈ ਹੋਣਾ ਹੈਗਾ ਆ। ਤੇ ਉਹ ਤੋਂ ਬਾਅਦ ਦੇ ਵਿੱਚ ਫਿਰ ਆਪਾਂ ਨੂੰ ਦੱਸਿਆ ਜੀ ਤੁਹਾਨੂੰ ਸਪੈਡ ਆਈਡੀ ਦਾ ਵੀ ਕੀ ਫਾਇਦਾ ਹੈਗਾ। ਜਿਹੜੀ ਸਪੈਡ ਆਈਡੀ ਆਪਾਂ ਬਣਾਉਂਦੇ ਆ ਨਾ, ਸਪੈਡ ਆਈਡੀ ਦਾ ਆਪਾਂ ਨੂੰ ਕੀ ਫਾਇਦਾ ਆ? ਸਪੈਡ ਆਈਡੀ ਜਿਹੜੀ, ਇਹਦੇ ਵਿੱਚ ਤੁਹਾਡਾ ਯਾਨੀ ਕਿ ਕੰਮ ਦਾ ਕੋਈ ਵੀ ਹਿਸਾਬ ਕਿਤਾਬ ਆ, ਜਾਂ ਤੁਸੀਂ ਕੋਈ ਦਮਾਂਦਾ ਕਰਦੇ ਆ, ਜਾਂ ਕੋਈ ਵੀ ਚੀਜ਼ ਆ, ਤੁਹਾਡੀ ਸਪੈਡ ਆਈਡੀ ਦੇ ਵਿੱਚੋਂ ਰੈਦੀ ਕੁੱਟ ਕੱਢਣੀ ਆ, ਜੋ ਤੁਹਾਡਾ ਉਹ ਸਾਰਾ ਉਹਦੇ ਵਿੱਚੋਂ ਨਿਕਲ ਆਉਂਦਾ ਆ। ਇਹ ਸਪੈਡ ਆਈਡੀ ਜਿਹੜੀ ਆ, ਇਹ ਕਿੱਥੇ ਬਣਦੀ ਆ? ਇਹ ਡਾਕਖਾਨੇ ਜਾ ਕੇ ਬਣਦੀ ਆ। ਇਹ ਇਟਲੀ ਦਾ ਆਪਾਂ ਨੂੰ ਇਹਦੇ ਲਈ ਬਣਾਉਣ ਲਈ ਆਪਾਂ ਨੂੰ ਜਿਹੜਾ ਸਪੈਡ ਦੇ ਇਟਲੀ ਦਾ ਮੰਨ ਲਓ ਜਿਹੜਾ ਪੇਪਰ ਹੈ ਕੋਈ ਵੀ, ਜਿੱਦਾਂ ਪਰਮੈਸੋ ਦੇ ਸਿਓਨੋ, ਜਿਹੜਾ ਰਿਸ਼ੀਬੂਤਾ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਡਾਕਖਾਨੇ ਜਿਹੜੀ ਤੁਸੀਂ ਸਿਓਨੋ ਜਮ੍ਹਾਂ ਕਰਾਈ ਹੋ ਆ, ਉਹ ਰਿਸ਼ੀਬੂਤਾ ਆਪਣੇ ਕੋਲ ਹੋਣਾ ਲਾਜ਼ਮੀ ਹੈਗਾ ਆ। ਤੇ ਡਾਕਟਰੀ ਕਾਰਡ ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਆਪਾਂ ਨੂੰ ਡਾਕਟਰੀ ਕਾਰਡ ਬਣਾਉਣਾ ਕਿਉਂ ਜ਼ਰੂਰੀ ਹੈਗਾ ਆ। ਡਾਕਟਰੀ ਕਾਰਡ ਉਹ ਉਹੀ ਕੋਡ ਫਿਸਕਾਲੇ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਨਾਲ ਹੋਣਾ ਲਾਜ਼ਮੀ ਆ, ਉਹ ਜ਼ਰੂਰੀ ਚਾਹੀਦਾ ਆ। ਤੇ ਇੱਕ ਤੁਹਾਡੇ ਕੋਲ ਫੋਨ ਦੇ ਉੱਤੇ ਫੋਨ ਨੰਬਰ ਤੇ ਈਮੇਲ ਜਿਹੜੀ ਜ਼ਰੂਰੀ ਚਾਹੀਦੀ ਤੁਹਾਨੂੰ, ਤੁਹਾਡਾ ਫੋਨ ਨੰਬਰ ਤੇ ਤੁਹਾਡੀ ਈਮੇਲ ਜਿਹੜੀ ਆ ਉਹ ਪੱਕੀ ਚਾਹੀਦੀ ਆ। ਤੇ ਉਹਦੇ ਫੋਨ ਦੇ ਵਿੱਚ ਤੁਸੀਂ ਆਪਣੇ ਇੱਕ ਐਪ ਡਾਊਨਲੋਡ ਕਰਨੀ ਆ, ਪੋਸਤਾ, ਉਹਨੂੰ ਐਪ ਨੂੰ ਕਹਿੰਦੇ ਆ ਪੋਸਤਾ। ਜੇ ਤੁਹਾਨੂੰ ਇਲੈਕਟ੍ਰੋਨਿਕ ਹੈਗੀ ਸਾਈਟ, ਉਹ ਮੈਂ ਤੁਹਾਨੂੰ ਦੱਸ ਦਿੰਦਾ ਆ, ਉਹ ਹੈਗੀ ਆ ਆਈਡੀ, ਪੋਸਤਾ ਆਈਡੀ। ਇਹ ਇਸ ਤਰ੍ਹਾਂ ਦੀ ਸਾਈਟ ਹੈਗੀ ਆ, ਨੇੜੇ ਕਰਕੇ ਦਿਖਾ ਦਿੰਦਾ ਮੈਂ, ਚਲੋ ਹਾਂ, ਇਸ ਤਰ੍ਹਾਂ ਇਹ ਇਸ ਤਰ੍ਹਾਂ ਦੀ ਸਾਈਟ ਹੈਗੀ ਆ। ਇਹ ਇਹ ਇੱਦਾਂ ਦੀ ਐਪ ਤੁਹਾਨੂੰ ਜਿਹੜੀ ਆ ਭਰਨੀ ਪੈਣੀ ਆ। ਇਹ ਐਪ ਭਰ ਕੇ ਤੁਸੀਂ ਆਪਣਾ ਯਾਨੀ ਕਿ ਜੋ ਵੀ ਇਹਦੇ ਵਿੱਚ ਆਪਣਾ ਤੁਹਾਡਾ ਲੇਖਾ ਜੋਖਾ ਆ, ਮੰਨ ਲਓ ਤੁਸੀਂ ਇਹਦੇ ਵਿੱਚੋਂ ਕੱਢ ਸਕਦੇ ਹੋ। ਅੱਜ ਕੱਲ੍ਹ ਕੰਮ ਜਿਹੜਾ ਆ ਇਹਦੇ ਰਾਹੀਂ ਹੀ ਹੁੰਦਾ ਹੈਗਾ ਆ, ਸਪੈਡ ਰਾਹੀਂ ਹੁੰਦਾ ਹੈਗਾ ਆ। ਤੁਸੀਂ ਕੋਈ ਵੀ ਚੀਜ਼ ਚੈੱਕ ਕਰਨੀ ਆ, ਆਪਣੇ ਲਾਇਸੈਂਸ ਦੀਆਂ ਪੁੰਤੀਆਂ ਚੈੱਕ ਕਰਨੀਆਂ ਆ ਜਾਂ ਤੁਸੀਂ ਕੁਛ ਵੀ ਕਰਨਾ, ਤੁਹਾਡੇ ਕੋਲ ਉਹਨਾਂ ਨੇ ਸਪੈਡ ਰਾਹੀਂ ਤੁਸੀਂ ਐਂਟਰ ਹੋ ਸਕਦੇ ਆ। ਯਾਨੀ ਕਿ ਹੁਣ ਤਕਰੀਬਨ ਇਹਨਾਂ ਨੇ ਇੱਕ ਨਵੇਂ ਕਾਰਤਾ ਦਿੱਤੀ ਕੋਡ ਕਾਰਤਾ ਦਿੱਤੀ ਜਿਹੜੀ ਬਣਾਉਂਦੇ ਉਹ ਵੀ ਇਲੈਕਟ੍ਰੋਨਿਕ ਬਣਾਤੀ, ਤੁਸੀਂ ਉਹਦੇ ਰਾਹੀਂ ਵੀ ਐਂਟਰ ਹੋ ਜਾਂਦੇ ਆ। ਪਰ ਜਿਹੜੀ ਸਪੈਡ ਆ, ਸਪੈਡ ਦੇ ਵਿੱਚ ਤੁਹਾਡਾ ਜਿਹੜਾ ਡਾਟਾ ਆ, ਤੁਹਾਡੀਆਂ ਕੁੱਡਾਂ ਜਾਂ ਤੁਹਾਡਾ ਕੋਈ ਵੀ ਤੁਹਾਨੂੰ ਕੋਈ ਸਰਕਾਰ ਵੱਲੋਂ ਕੋਈ ਨੋਟੀਫਿਕੇਸ਼ਨ ਆਉਂਦਾ ਆ, ਤੁਸੀਂ ਕੋਈ ਆਪਣੀ ਫੈਮਿਲੀ ਦਾ ਦਵਾਂਦਾ ਕਰਦੇ ਆ, ਮੰਨ ਲਓ ਨੂਲੇ ਵਾਸਤੇ ਦਾ ਜਾਂ ਕੋਈ ਵੀ ਕਰਦੇ ਆ, ਤੁਹਾਨੂੰ ਇਹਦੇ ਵਿੱਚ ਸਪੈਡ ਦੇ ਵਿੱਚ ਹੀ ਤੁਹਾਡੇ ਉਹ ਆ ਜਾਂਦੀ ਹੈਗੀ ਆ, ਜਿਹੜਾ ਨੋਟੀਫਿਕੇਸ਼ਨ ਆ ਜਾਂਦਾ ਹੈਗਾ ਆ। ਯਾਨੀ ਕਿ ਤੇ ਸੋ ਵੀਰ ਮੇਰਿਓ, ਇਹ ਚੀਜ਼ਾਂ ਜਿਹੜੀਆਂ ਆ ਆਪਾਂ ਨੂੰ ਬਹੁਤ ਜ਼ਿਆਦਾ ਬਣਾਉਣੀਆਂ ਬਹੁਤ ਜ਼ਰੂਰੀ ਹਨ। ਜਿਹੜੇ ਬੰਦੇ ਸਾਡੇ ਭਰਾ ਇਟਲੀ ਵਿੱਚ ਨਵੇਂ ਆਏ ਆ, ਜਿਨ੍ਹਾਂ ਨੂੰ ਨਹੀਂ ਪਤਾ ਹੈਗਾ, ਜਿਹੜੇ ਕਿ ਅਜੇ ਜਿਨ੍ਹਾਂ ਨੂੰ ਆਇਆਂ ਨੂੰ ਥੋੜ੍ਹਾ ਥੋੜ੍ਹਾ ਚਿਰ ਹੋਇਆ, ਚਲੋ ਪੁਰਾਣੇ ਬੰਦੇ ਤਾਂ ਫੇਰ ਭੇਤੀ ਹੁੰਦੇ ਆ ਯਾਨੀ ਕਿ। ਸੋ ਵੀਰ ਜੀ, ਇਹ ਇਹ ਚੀਜ਼ਾਂ ਜਿਹੜੀਆਂ ਆ ਤੁਸੀਂ ਆ ਕੇ ਜ਼ਰੂਰ ਬਣਾਓ। ਸੋ ਜਿਹੜਾ ਹੁਣ ਆ ਪੇਪਰਾਂ ਦੀ ਗੱਲ ਕਰਦੇ ਆ, ਹੁਣ ਪੇਪਰ ਜਾਣੇ ਨਿਕਲ ਤੇ ਇੰਡੀਆ ਦੇ ਵਿੱਚ ਕਾਫੀ ਜਾਣੀ ਕਿ ਠੱਗੋ ਠੱਗੀਆਂ ਹੋਰ ਚੱਲੀ ਜਾਣੀਆਂ ਹੈਗੀਆਂ ਆ। ਕਿਸੇ ਵੀਰ ਦਾ ਨੌਵੇਂ ਕਨਿਓਵੇਂ ਦਾ ਚੱਕਰ ਪੈ ਜਾਂਦਾ ਆ, ਉਹਨੂੰ ਡਰਨ ਦੀ ਕੋਈ ਲੋੜ ਨਹੀਂ ਹੈਗੀ। ਉਹ ਵੀਰ ਮੇਰਾ ਜਦੋਂ ਮਰਜ਼ੀ ਮੇਰੇ ਨਾਲ ਸੰਪਰਕ ਕਰ ਸਕਦਾ ਹੈ। ਨੌਵੇਂ ਕਨਿਓਵੇਂ ਦਾ ਜੇ ਕਿਤੇ ਇੰਡੀਆ ਐਮਬੈਸੀ ਵਿੱਚ ਚੱਕਰ ਪੈ ਜਾਂਦਾ ਆ, ਉਹਦਾ ਸੌਖਾ ਤਰੀਕਾ ਆ, ਉਹ ਬਹੁਤ ਛੇਤੀ ਹੀ ਹੱਲ ਹੋ ਜਾਂਦਾ ਉਹਦਾ ਯਾਨੀ ਕਿ। ਸੋ ਵੀਰ ਮੇਰਿਓ, ਤੇ ਮੈਂ ਤੁਹਾਨੂੰ ਅੱਗੇ ਵੀ ਕਿਹਾ ਹੈਗਾ ਕਿ ਫੋਨ ਤੁਸੀਂ ਮੈਨੂੰ ਅੱਜ ਵੀ ਕਾਫੀ ਫੋਨ ਦੇ ਲਓ, ਮੇਰੇ ਕਹਿਣ ਦੇ ਬਾਵਜੂਦ ਪਤਾ ਨਹੀਂ ਨਵੇਂ ਬੰਦੇ ਆ, ਪਤਾ ਨਹੀਂ ਸੁਣਦੇ, ਮੈਂ ਹਰੇਕ ਫੋਨ ਲਾਈਵ ਵਿੱਚ ਗੱਲ ਕਰਦਾ ਆ ਕਿ ਤੁਸੀਂ ਜਦੋਂ ਵੀ ਫੋਨ ਕਰਨਾ ਮੈਨੂੰ ਤਿੰਨ ਤੋਂ ਚਾਰ ਵਜੇ ਕਰਨਾ। ਇਹ ਮੈਨੂੰ ਅੱਜ ਫੇਰ ਵੀ ਸਵੇਰ ਦੇ ਯਾਨੀ ਕਿ ਫੋਨ ਬੇਟੈਮੇ ਜਾਂ ਫੋਨ ਆਉਂਦੇ ਰਹਿੰਦੇ ਆ, ਯਾਨੀ ਕਿ ਕਿ ਚਲੋ ਚੱਕਣੇ ਤਾਂ ਪੈਂਦੇ ਆ, ਚਲੋ ਜਵਾਬ ਦੇਣਾ ਪੈਂਦਾ ਆ, ਪਰ ਮੈਂ ਬੇਨਤੀ ਵਾਰ-ਵਾਰ ਇਹੀ ਕਰਦਾ ਕਿ ਜਦੋਂ ਵੀ ਮੈਨੂੰ ਫੋਨ ਕਰਨਾ ਆ ਤੇ ਤੁਸੀਂ ਮੈਨੂੰ ਤਿੰਨ ਤੋਂ ਚਾਰ ਵਜੇ ਐਤਵਾਰ ਨੂੰ ਕਰਨਾ ਆ, ਤੇ ਆਮ ਦਿਨਾਂ ਦੇ ਵਿੱਚ ਮੈਨੂੰ ਦਸ ਤੋਂ ਗਿਆਰਾਂ ਵਜੇ ਤਕਰੀਬਨ ਜਿਹੜਾ ਇਟਲੀ ਦੇ ਵਿੱਚ ਮੈਂ ਰਹਿ ਰਿਹਾ ਆ, ਇਟਲੀ ਦੇ ਟਾਈਮ ਦੇ ਹਿਸਾਬ ਦੇ ਨਾਲ ਸਵੇਰੇ ਦਸ ਤੋਂ ਗਿਆਰਾਂ ਵਜੇ ਮੈਨੂੰ ਕਾਲ ਕਰੋ। ਇਟਲੀ ਦੇ ਤਿੰਨ ਵਜੇ ਤੋਂ ਚਾਰ ਵਜੇ ਤੱਕ ਸ਼ਾਮ ਦੇ ਐਤਵਾਰ ਨੂੰ ਮੈਨੂੰ ਕਾਲ ਕਰੋ, ਕਿਉਂਕਿ ਮੈਂ ਇਟਲੀ ਤੋਂ ਹੀ ਲਾਈਵ ਹੋਇਆ ਹੈਗਾ ਆ ਤੇ ਕਈਆਂ ਭਰਾਵਾਂ ਨੂੰ ਭੁਲੇਖਾ ਪੈ ਜਾਂਦਾ ਖਰੇ ਇੰਡੀਆ ਦੇ ਟਾਈਮ ਦੇ ਹਿਸਾਬ ਨਾਲ। ਮੈਂ ਦੁਬਾਰਾ ਤੋਂ ਫੇਰ ਦੱਸ ਦਿੰਦਾ ਆ, ਇਟਲੀ ਦੇ ਟਾਈਮ ਦੇ ਹਿਸਾਬ ਨਾਲ ਐਤਵਾਰ ਤਿੰਨ ਤੋਂ ਚਾਰ ਤੇ ਆਮ ਦਿਨਾਂ ਦੇ ਵਿੱਚ ਇਟਲੀ ਦੇ ਟਾਈਮ ਦੇ ਹਿਸਾਬ ਦੇ ਨਾਲ ਯਾਨੀ ਕਿ ਦਸ ਤੋਂ ਗਿਆਰਾਂ ਵਜੇ ਤੱਕ ਮੈਨੂੰ ਕਾਲ ਕਰ ਸਕਦੇ ਹੋ। ਤੇ ਸੋ ਜੇ ਕਿਸੇ ਵੀਰ ਨੇ ਕੋਈ ਇਨਫੋਰਮੇਸ਼ਨ ਲੈਣੀ ਹੋਵੇ ਤੇ ਤੁਸੀਂ ਮੇਰੇ ਨਾਲ ਮੇਰੇ ਫੋਨ ਦੇ ਉੱਤੇ ਛਿਹੱਤਰ ਨੌ ਸੱਤ ਤਰੇਹਠ ਛਿਆਲੀ ਜ਼ੀਰੋ ਪਚਵੰਜਾ ਮੇਰਾ ਇੰਡੀਆ ਦੇ ਨੰਬਰ ਤੇ WhatsApp ਚੱਲਦਾ ਹੈਗਾ ਯਾਨੀ ਕਿ, ਤੇ ਇਟਲੀ ਵਾਲੇ WhatsApp ਦਾ ਨੰਬਰ ਮੈਂ ਜਲਦੀ ਹੀ ਮੰਨ ਲਓ ਆਪ ਜੀ ਨੂੰ ਦਵਾਂਗਾ। ਮੇਰਾ ਇੱਕ ਇਟਲੀ ਦਾ ਨੰਬਰ ਹੈਗਾ ਆ, ਮੇਰੇ ਲਾਈਵ ਦੇ ਉੱਤੇ ਲਿਖਿਆ ਹੁੰਦਾ ਆ, ਉੱਤੇ ਡਾਇਰੈਕਟ ਕਾਲ ਕਰ ਸਕਦੇ ਹੋ ਤੁਸੀਂ, WhatsApp ਤੇ ਨਹੀਂ ਡਾਇਰੈਕਟ ਕਾਲ ਕਰ ਸਕਦੇ ਹੋ। ਤਿੰਨ ਸੌ ਤਰਵੰਜਾ ਵਾਲਾ ਨੰਬਰ ਹੈਗਾ ਆ, ਤੇ ਜਿਹੜਾ WhatsApp ਚੱਲਦਾ ਮੇਰੇ ਇੰਡੀਆ ਵਾਲੇ ਨੰਬਰ ਤੇ ਚੱਲਦਾ ਆ, ਤੇ ਇੱਕ ਮੇਰੇ ਕੋਲ ਆਪਣਾ ਪਰਸਨਲ WhatsApp ਹੈਗਾ ਇਟਲੀ ਦਾ ਨੰਬਰ, ਮੈਂ ਉਹ ਨਹੀਂ ਦੇ ਰਿਹਾ ਕਿਸੇ ਨੂੰ ਵੀ ਕਿਉਂਕਿ ਉਹ ਮੇਰਾ ਆਪਣਾ ਪਰਸਨਲ ਨੰਬਰ ਹੈਗਾ ਆ। ਸੋ ਮੇਰਾ ਇੰਡੀਆ ਵਾਲੇ ਨੰਬਰ ਦੇ ਉੱਤੇ WhatsApp ਚੱਲਦਾ ਆ, ਉੱਤੇ ਤੁਸੀਂ ਮੈਨੂੰ ਪਲੱਸ ਨੌਂ ਇੱਕ ਲਾ ਕੇ ਛਿਹੱਤਰ ਨੌਂ ਸੌ ਤਰੇਹਠ ਛਿਆਲੀ ਜ਼ੀਰੋ ਪਚਵੰਜਾ ਤੇ ਕਾਲ ਕਰ ਸਕਦੇ ਹੋ ਜਦੋਂ ਮਰਜ਼ੀ, ਯਾਨੀ ਕਿ ਦਸ ਤੋਂ ਗਿਆਰਾਂ ਵਜੇ। ਤੇ ਜੇਕਰ ਨਹੀਂ ਕਾਲ ਕਰਨੀ, ਤੁਸੀਂ ਮੈਨੂੰ ਵੋਇਸ ਮੈਸੇਜ ਕਰ ਸਕਦੇ ਆ, ਤੇ ਜੇਕਰ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ, ਤੁਸੀਂ ਉਹਦੇ ਲਈ ਮੇਰੇ ਕੋਲ ਹੱਲ ਪੁੱਛ ਸਕਦੇ ਆ ਤੇ ਉਹਦਾ ਮੈਂ ਆਪ ਜੀ ਨੂੰ ਜਵਾਬ ਦੇਵਾਂਗਾ। ਸੋ ਵੀਰ ਮੇਰਿਓ, ਇਸ ਵੀਰ ਮੇਰੀ ਜਿਹੜੀ ਮੈਂ ਬੇਨਤੀ ਕਰਦਾ ਹਾਂ ਕਿ ਮੇਰੇ ਇਸ ਚੈਨਲ ਨੂੰ ਜਿਹੜਾ ਆ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ, ਤਾਂ ਜੋ ਸਾਡੇ ਭਰਾਵਾਂ ਨੂੰ, ਜਿਹੜੇ ਸਾਡੇ ਨਵੇਂ ਭਰਾ ਆਉਂਦੇ ਆ, ਤੇ ਉਹਨਾਂ ਤੱਕ ਵੀਡੀਓ ਪਹੁੰਚ ਸਕੇ ਤੇ ਉਹ ਮੰਨ ਲਓ ਕਿਸੇ ਧੋਖੇ ਦਾ ਸ਼ਿਕਾਰ ਨਾ ਹੋਣ ਤੇ ਉਹਨਾਂ ਨੂੰ ਇਹਨਾਂ ਚੀਜ਼ਾਂ ਤੱਕ ਪਤਾ ਲੱਗੇ। ਤੇ ਬਾਕੀ ਮੈਂ ਨਵੀਆਂ ਹੋਰ ਅਪਡੇਟ ਲੈ ਕੇ ਆਪ ਜੀ ਤੱਕ ਅਗਲੇ ਲਾਈਵ ਦੇ ਵਿੱਚ ਹਾਜ਼ਰ ਹੋਵਾਂਗਾ। ਤੇ ਮੇਰਾ ਜਿਹੜਾ ਅਗਲਾ ਲਾਈਵ ਹੈਗਾ ਆ, ਉਹ ਹੈਗਾ ਆ ਆਪਣੇ ਅਠਾਈ ਤਰੀਕ ਅੱਜ ਹੈਗੀ ਆ ਅਪ੍ਰੈਲ ਦੀ, ਅਪ੍ਰੈਲ ਮਈ ਦੀ ਮੈਂ ਮਈ ਦੀ ਮੈਂ ਪੰਜ ਤਰੀਕ ਨੂੰ ਦੁਬਾਰਾ ਤੋਂ ਲਾਈਵ ਫੇਰ ਹੋਵਾਂਗਾ, ਯਾਨੀ ਕਿ ਮਈ ਦੀ ਪੰਜ ਤਰੀਕ ਤੱਕ ਵੇਟ ਕਰੋ। ਸ਼ਾਮ ਦੇ ਇਸੇ ਟਾਈਮ ਤਿੰਨ ਵਜੇ ਮੈਂ ਲਾਈਵ ਹੁੰਦਾ ਆ। ਤੇ ਸੋ ਵੀਰ ਮੇਰੇ, ਇਸ ਨੂੰ ਸਬਸਕ੍ਰਾਈਬ ਕਰੋ ਤੇ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਜਦ ਤੱਕ ਲਈ ਮੈਂ ਆਪ ਜੀ ਦੇ ਕੋਲ ਆਗਿਆ ਮੰਗਦਾ ਹਾਂ, ਕਿਉਂਕਿ ਮੈਂ ਲਾਈਵ ਤੇ ਇਹ YouTube ਦੇ ਉੱਤੇ ਥੋੜਾ ਚਿਰ ਹੁਣ ਲਾਈਵ ਜ਼ਰੂਰ ਮੈਂ ਘੱਟ ਹੁੰਦਾ, ਕਿਉਂਕਿ ਮੈਂ ਉੱਧਰ ਟਿਕਟੋਕ ਦੇ ਉੱਤੇ ਵੀ ਲਾਈਵ ਹੁੰਦਾ ਤੇ ਉਹਦੇ ਉੱਤੇ ਵੀ ਕਾਫੀ ਮੈਨੂੰ ਜਵਾਬ ਮਿਲ ਰਹੇ ਨੇ ਕਿ ਉਹਨਾਂ ਦੇ ਵਿੱਚ, ਕਿਉਂਕਿ ਜ਼ਿਆਦਾਤਰ ਉਹ ਇਟਲੀ ਵਿੱਚ ਚੱਲਦਾ ਹੈ ਤੇ ਇਟਲੀ ਵਾਲੇ ਵੀਰਾਂ ਨੂੰ ਇਹਨਾਂ ਚੀਜ਼ਾਂ ਬਾਰੇ ਆ ਜਿਹੜੀ ਸਪੈਡ ਆਈਡੀ ਤੇ ਜਾਂ ਫਿਰ ਆ ਜਿਹੜਾ ਡਾਕਟਰੀ ਕਾਰਡ ਬਾਰੇ ਇਨਫੋਰਮੇਸ਼ਨ ਦੇਣੀ ਹੁੰਦੀ ਆ। ਸੋ ਜਦ ਤੱਕ ਲਈ ਮੈਂ ਆਪ ਜੀ ਦੇ ਕੋਲੋਂ ਆਗਿਆ ਮੰਗਦਾ ਹਾਂ ਤੇ ਧੰਨਵਾਦ। ਜੇ ਕਿਸੇ ਵੀਰ ਨੇ ਕੋਈ ਇਨਫੋਰਮੇਸ਼ਨ ਲੈਣੀ, ਬੇਝਿਜਕ ਹੋ ਕੇ ਛਿਹੱਤਰ ਨੌ ਤਰੇਹਠ ਛਿਆਲੀ ਜ਼ੀਰੋ ਪਚਵੰਜਾ ਤੇ ਮੈਨੂੰ WhatsApp ਤੇ ਵੋਇਸ ਮੈਸੇਜ ਕਰ ਸਕਦਾ ਹੈ। ਸੋ ਜਦ ਤੱਕ ਲਈ ਧੰਨਵਾਦ ਆਪਦਾ, ਤੇ ਮੈਂ ਜਿਹੜਾ ਆਪਣਾ ਲਾਈਵ ਹੈ ਇੱਥੇ ਬੰਦ ਕਰਦਾ ਹਾਂ ਤੇ ਅਗਲੇ ਐਤਵਾਰ ਆਪ ਜੀ ਕੋਲ ਜ਼ਰੂਰ ਹਾਜ਼ਰ ਹੋਵਾਂਗਾ। ਧੰਨਵਾਦ।